ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚੇ ਨੇ ਸਾਬਕਾ ਮੈਂਬਰ ਪਾਰਲੀਮੈਂਟ ਤੇ ਉੱਘੇ ਲੋਕ ਗਾਇਕ Mohammad Sadiq ਜੀ। ਸਦੀਕ ਸਾਹਿਬ, ਐਜ ਏ ਪੋਲੀਟੀਸ਼ਨ ਤੁਹਾਡਾ ਕਿੱਦਾਂ ਦਾ ਤਜਰਬਾ ਸੀਗਾ? sukhdev singh dhindsa ਬਹੁਤ ਹੀ ਅੱਜ ਜਿਸ ਤਰ੍ਹਾਂ ਦਾ ਇਕੱਠ ਹੋਇਆ, ਜਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੋਕ ਪਹੁੰਚੇ ਨੇ, ਕਿਵੇਂ ਦੇਖਦੇ ਹੋ? ਤੁਸੀਂ ਵੀ ਮੈਂਬਰ ਪਾਰਲੀਮੈਂਟ ਰਹੇ ਹੋ, sukhdev singh dhindsa ਵੀ ਕੈਬਨਿਟ ਮੰਤਰੀ ਰਹੇ ਨੇ, ਸਿਆਸਤ ਦੇ ਵਿੱਚ ਰਹੇ ਨੇ। ਐਜ ਏ ਸਿਆਸੀ ਤਜਰਬਾ ਕੀ ਕਹਿੰਦਾ ਤੁਹਾਡਾ sukhdev singh dhindsa ਦੀ ਸ਼ਖਸੀਅਤ ਬਾਰੇ?
ਗੱਲ ਇਹ ਹੈ, ਢੀਂਡਸਾ ਸਾਬ੍ਹ ਦੇ ਜਾਣ ਨਾਲ ਇੱਕ ਯੁਗ ਦਾ ਅੰਤ ਹੋ ਗਿਆ। ਐਸੇ ਸ਼ਰੀਫ, ਨੇਕ ਦਿਲ ਇਨਸਾਨ, ਐਸੇ ਗਰੀਬ ਪਰਵਰ, ਐਸੇ ਹਮਦਰਦ ਲੋਕ ਦੁਨੀਆ 'ਚ ਬਹੁਤ ਘੱਟ ਆਉਂਦੇ ਨੇ। ਦੁਨੀਆ ਤਾਂ ਰੋਜ਼ ਹੀ ਆਉਂਦੀ ਹੈ, ਜਾਂਦੀ ਹੈ, ਪਰ ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਉਂਗਲਾਂ 'ਤੇ ਗਿਣੇ ਜਾਂਦੇ ਹੁੰਦੇ ਨੇ। ਮੈਨੂੰ 5 ਸਾਲ ਉਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਅਸੀਂ ਦੋਨੋਂ ਜਣੇ ਐਗਰੀਕਲਚਰ ਸਟੈਂਡਿੰਗ ਕਮੇਟੀ ਦੇ ਮੈਂਬਰ ਸੀਗੇ। ਹਾਂਜੀ, ਉਹ ਵੀ ਮੈਂਬਰ ਸੀਗੇ, ਮੈਂ ਵੀ ਮੈਂਬਰ ਸੀਗਾ, ਤਾਂ ਮੇਰਾ ਉਹਨਾਂ ਦੇ ਨਾਲ ਕਾਫੀ ਰਾਬਤਾ ਸੀਗਾ। ਤਾਂ ਮੈਂ ਸਮਝਦਾ ਉਹ ਨੇਕ ਦਿਲ ਇਨਸਾਨ ਜਦੋਂ ਪੰਜਾਬ ਨੂੰ ਛੱਡ ਗਏ ਨੇ ਨਾ, ਮਤਲਬ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਪੰਜਾਬ ਨੂੰ, ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਹੈ, ਪੰਜਾਬ ਨੂੰ ਤੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ।
ਮੁੱਦਿਆਂ ਤੇ ਕੀ ਗੱਲਬਾਤ ਹੁੰਦੀ ਸੀ ਐਜ਼ ਏ ਮੈਂਬਰ ਪਾਰਲੀਮੈਂਟ ਜਦੋਂ ਤੁਸੀਂ ਇਕੱਠੇ ਬੈਠਦੇ ਸੀਗੇ, ਪੰਜਾਬ ਦੇ ਮੁੱਦੇ ਡਿਸਕਸ ਹੁੰਦੇ ਸੀ, ਕੀ ਸੋਚ ਸੀ ਪੰਜਾਬ ਪ੍ਰਤੀ ਢੀਂਡਸਾ ਸਾਹਿਬ?
ਗੱਲ ਇਹ ਹੈ, ਉਸ ਵੇਲੇ ਜਿਹੜਾ ਬਹੁਤ ਬੜਾ ਮਸਲਾ ਸੀਗਾ ਉਹ ਸੀਗਾ ਤਿੰਨ ਕਾਨੂੰਨਾਂ ਦਾ, ਜਿਹੜੇ ਕਾਲੇ ਕਾਨੂੰਨ ਜਿਹਨਾਂ ਨੂੰ ਕਹਿੰਦੇ ਆ। ਉਹਦੇ 'ਤੇ ਕਈ ਵਾਰੀ ਗੱਲਾਂ ਹੁੰਦੀਆਂ ਸੀਗੀਆਂ, ਪੰਜਾਬ ਦੀਆਂ ਗੱਲਾਂ ਹੁੰਦੀਆਂ ਸੀਗੀਆਂ। ਐਗਰੀਕਲਚਰ, ਮੈਂ ਤਾਂ ਸਿੱਧੀ ਗੱਲ ਹੈ, ਮੈਂ ਤਾਂ ਕਦੇ ਖੇਤੀ ਕੀਤੀ ਨਹੀਂ ਹੈ। ਹਾਂ, ਵਾਢੀ ਵੂਢੀ ਜ਼ਰੂਰ ਕੀਤੀ ਹੈ, ਲੇਕਿਨ ਖੇਤੀ ਕਰਨਾ ਹੋਰ ਗੱਲ ਹੁੰਦੀ ਹੈ, ਮਜ਼ਦੂਰੀ ਕਰਨਾ ਹੋਰ ਗੱਲ ਹੁੰਦੀ ਹੈ। ਲੇਕਿਨ ਕਿਉਂਕਿ ਢੀਂਡਸਾ ਸਾਹਿਬ ਇਹ ਸਭ ਕੁਝ ਜਾਣਦੇ ਸੀਗੇ, ਕਈ ਵਾਰੀ ਮੈਨੂੰ ਵੀ ਦੱਸਦੇ ਹੁੰਦੇ ਸੀਗੇ, ਤਾਂ ਬੜੀ ਉਹਨਾਂ ਨੇ ਬਹਿਸ ਕੀਤੀ ਉੱਥੇ ਪੰਜਾਬ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ, ਪੰਜਾਬ ਦੀ ਖੇਤੀਬਾੜੀ ਨੂੰ ਹੋਰ ਉਤਾਂਹ ਲਿਜਾਣ ਵਾਸਤੇ। ਤੇ ਮੇਰੇ ਕਹਿਣ ਦਾ ਮਤਲਬ ਹੈ, 5 ਸਾਲ ਅਸੀਂ ਇਕੱਠੇ ਰਹੇ ਹਾਂ ਤੇ ਮੈਂ ਉਹਨਾਂ ਵਿੱਚ ਕੋਈ ਨੁਕਸ ਦੇਖਿਆ ਨਹੀਂ ਹੈਗਾ। ਇੰਨੀ ਵਧੀਆ, ਇੰਨੀ ਅੱਛੀ ਸ਼ਖਸੀਅਤ ਬਹੁਤ ਘੱਟ ਹੁੰਦੀ ਹੈ।
ਅੱਜ ਬਲਵੀਰ ਸਿੰਘ ਰਾਜੇਵਾਲ ਕਿਸਾਨ ਆਗੂ ਨੇ, ਉਹਨਾਂ ਨੇ ਤਾਰੀਫ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਇੱਕ ਸ਼ਖਸੀਅਤ ਦੇ ਤੌਰ ਦੇ ਉੱਤੇ ਦੇਖਦਾ ਸੀਗਾ ਮਾਣਯੋਗ ਸਤਿਕਾਰਯੋਗ ਢੀਂਡਸਾ ਸਾਹਿਬ ਨੂੰ। ਉਹ ਚਾਹੁੰਦੇ ਨੇ ਕਿ ਢੀਂਡਸਾ ਸਾਹਿਬ ਚਾਹੁੰਦੇ ਸੀ, ਉਹ ਕਹਿੰਦੇ ਨੇ ਬਲਵੀਰ ਸਿੰਘ ਰਾਜੇਵਾਲ ਕਿ ਪੰਥਕ ਸਿਆਸਤ ਜਿਹੜੀ ਹੈ ਇੱਕ ਪਲੇਟਫਾਰਮ ਦੇ ਥੱਲੇ ਇਕੱਠੀ ਹੋਵੇ, ਇੱਕ ਝੰਡੇ ਦੇ ਥੱਲੇ ਇਕੱਠੀ ਹੋਵੇ, ਅਕਾਲੀ ਪੋਲਿਟਿਕਸ, ਅਕਾਲੀ ਦਲ ਜਿਉਂਦਾ ਰਹਿਣਾ ਚਾਹੀਦਾ ਪੰਜਾਬ ਦੇ ਹਿੱਤਾਂ ਦੇ ਲਈ। ਇਹ ਅੱਜ ਬਲਵੀਰ ਸਿੰਘ ਰਾਜੇਵਾਲ ਵੱਲੋਂ ਕਿਹਾ ਗਿਆ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ?
ਮੈਂ ਇਸ ਵੇ ਇਹ ਪਾਰਟੀ ਮਤਲਬ ਪ੍ਰੋਗਰਾਮ ਹੈ, ਕਿਹੜੀ ਪਾਰਟੀ ਦੀ ਕੀ ਸੋਚ ਹੈ, ਉਹਦੀ ਕੀ ਨੀਤੀ ਹੈ, ਇਹ ਅਲੱਗ ਗੱਲ ਹੈ। ਅਕਾਲੀ ਪਾਰਟੀ ਦੀ ਹੋਰ ਨੀਤੀ ਹੈ, ਕਾਂਗਰਸ ਦੀ ਹੋਰ ਨੀਤੀ ਹੈ, ਲੇਕਿਨ ਨੀਤੀ ਉਹ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਪ੍ਰਤੀ ਅੱਛੀ ਹੋਵੇ। ਨੀਤੀ ਉਹ ਹੋਣੀ ਚਾਹੀਦੀ ਹੈ ਜਿਹੜੀ ਸਮਾਜ ਪ੍ਰਤੀ ਅੱਛੀ ਹੋਣੀ ਚਾਹੀਦੀ ਹੈ। ਨੀਤੀ ਉਹ ਹੋਣੀ ਚਾਹੀਦੀ ਹੈ ਜਿਹੜੀ ਸਮਾਜ ਨੂੰ ਉੱਚਾ ਚੁੱਕਣ ਦੇ ਵਾਸਤੇ, ਆਪਣੀ ਸਟੇਟ ਨੂੰ ਅੱਗੇ ਲਿਜਾਣ ਵਾਸਤੇ ਹੋਵੇ। ਤਾਂ ਮੈਂ ਸਮਝਦਾ ਹਰ ਇੱਕ ਪਾਰਟੀ ਦੀ ਇਹੀ ਸੋਚ ਹੈ, ਲੇਕਿਨ ਰਸਤੇ ਅਲੱਗ ਅਲੱਗ ਨੇ।
ਮੰਜ਼ਿਲ ਇੱਕੋ ਹੀ ਹੈ।
ਸੋਚਦੇ ਇੱਕੋ ਹੀ ਹੁੰਦੇ ਸੀ ਜਦੋਂ ਢੀਂਡਸਾ ਸਾਹਿਬ ਤੇ ਸਦੀਕ ਸਾਹਿਬ ਇਕੱਠੇ ਹੁੰਦੇ ਸੀ, ਪੰਜਾਬ ਦੇ ਮੁੱਦੇ ਇਕੱਠੇ ਡਿਸਕਸ ਕਰਦੇ?
ਬਿਲਕੁਲ, ਉਹ ਤਾਂ ਮੇਰੇ ਸੀਨੀਅਰ ਸੀਗੇ, ਮੈਂ ਤਾਂ ਪਹਿਲੀ ਵਾਰੀ ਗਿਆ ਸੀਗਾ, ਉਹਨਾਂ ਨੂੰ ਤਾਂ ਕਿੰਨਾ ਚਿਰ ਹੋ ਗਿਆ ਪਾਰਲੀਮੈਂਟ 'ਚ ਮੰਤਰੀ ਹੋ ਰਹੇ ਨੇ, ਸਪੋਰਟ ਮੰਤਰੀ ਸੀਗੇ ਉਹ। ਤੇ ਮੇਰੇ ਕਹਿਣ ਦਾ ਮਤਲਬ ਹੈ ਮੈਂ ਤਾਂ ਉਹਨਾਂ ਤੋਂ ਕੁਝ ਸਿੱਖਦਾ ਹੁੰਦਾ ਸੀਗਾ। ਹਾਂਜੀ,
ਤੁਹਾਨੂੰ ਲੱਗਦਾ ਇਦਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ? ਢੀਂਡਸਾ ਸਾਹਿਬ ਵਰਗੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਅੱਗੇ ਆਉਣੀਆਂ ਚਾਹੀਦੀਆਂ ਨੇ, ਜਿਸ ਨਾਲ ਪੰਜਾਬ ਦੇ ਮੁੱਦੇ ਜਿਹੜੇ ਨੇ ਉਹ ਹੱਲ ਹੋਣ। ਤੁਸੀਂ ਵੀ ਪੋਲੀਟੀਸ਼ੀਅਨ ਵੀ ਰਹੇ ਹੋ ਨਾ, ਇੱਕ ਗਾਇਕ ਦੇ ਨਾਲ ਨਾਲ ਪੰਜਾਬੀ ਦੀ ਗੱਲ ਕਰਦੇ ਰਹੇ ਹੋ, ਤੁਹਾਡੀ ਤਾਂ ਉਮਰ ਜਿਹੜੀ ਆ ਪੰਜਾਬ ਦੇ ਲੇਖੇ ਲੱਗੀ ਹੈ, ਚਾਹੇ ਉਹ ਪੋਲੀਟਿਕਸ ਹੋਵੇ ਚਾਹੇ ਗਾਇਕੀ ਦੀ ਹੋਵੇ। ਕੀ ਚੰਗੇ ਪੋਲੀਟੀਸ਼ੀਅਨਾਂ ਦਾ ਹੋਣਾ ਜ਼ਰੂਰੀ ਹੈ? ਜਿਸ ਤਰੀਕੇ ਦੇ ਨਾਲ ਅੱਜ ਪਿਛਲੇ 22 ਦੇ ਵਿੱਚ ਲੋਕਾਂ ਨੇ ਬਦਲਾਅ ਲਿਆਂਦਾ, ਹੁਣ ਲੋਕ ਉਸ ਤੋਂ ਵੀ ਥੋੜ੍ਹਾ ਮੁਨਕਰ ਹੋ ਰਹੇ ਨੇ। ਸਮੁੱਚੇ ਮਾਮਲੇ ਨੂੰ ਡਿਸਕਸ ਕਰਿਓ ਕਿ ਰਾਜਨੀਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ।
ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਲੋਕਾਂ ਨੂੰ ਸਮਝ ਹੋਣੀ ਚਾਹੀਦੀ ਹੈ ਅਸੀਂ ਕਿਹਨੂੰ ਚੁਣੀਏ, ਬਸ ਇਸ ਤੋਂ ਗਾਹਾਂ ਕੋਈ ਗੱਲ ਨਹੀਂ ਹੈ।
ਸਦੀਕ ਸਾਹਿਬ ਦਾ ਸੰਦੇਸ਼ ਕੀ ਹੈ?
ਨਹੀਂ, ਮੇਰਾ ਸੰਦੇਸ਼ ਤਾਂ ਇਹੀ ਹੈ, ਅੱਛੇ ਬੰਦਿਆਂ ਨੂੰ ਚੁਣੋ, ਉਹਨਾਂ ਨੂੰ ਚੁਣੋ ਜਿਹਨਾਂ ਤੱਕ ਤੁਹਾਡੀ ਅਪਰੋਚ ਹੈ, ਉਹਨਾਂ ਨੂੰ ਚੁਣੋ ਜਿਹੜੇ ਤੁਸੀਂ ਦੇਖਦੇ ਹੋ ਵੀ ਹਾਂ ਬਈ ਇਹ ਸਮਾਜ ਦੀ ਸੇਵਾ ਪਹਿਲਾਂ ਵੀ ਕਰਦੇ ਨੇ, ਜੇ ਚੁਣੇਗੇ ਫਿਰ ਵੀ ਕਰਨਗੇ। ਕਈ ਵਾਰੀ ਕੀ ਹੁੰਦਾ, ਬੰਦਾ ਸਮਾਜ ਸੇਵਾ ਕਰਦਾ ਹੈ, ਜਦੋਂ ਚੁਣਿਆ ਜਾਂਦਾ ਨਾ ਫਿਰ ਉਹਦੀ ਗਰਦਨ 'ਚ ਕਿੱਲਾ ਅੜਿਆ ਜਾਂਦਾ ਹੁੰਦਾ, ਉੱਥੇ ਕੰਮ ਖਰਾਬ ਹੋ ਜਾਂਦਾ। ਅਸਲ ਗੱਲ ਇਹ ਹੈ, ਲੋਕਾਂ ਨੂੰ ਸਮਝ ਚਾਹੀਦੀ ਹੈ ਅਸੀਂ ਕਿਹੋ ਜਿਹੇ ਨੁਮਾਇੰਦੇ ਚੁਣੀਏ। ਢੀਂਡਸਾ ਸਾਹਿਬ ਵਰਗਾ ਨੁਮਾਇੰਦਾ ਹੈ ਜੀ, ਜਿਹਨਾਂ ਦਾ ਇੱਕ ਅਪਰੋਚ ਵੀ ਸੀਗੀ, ਸਾਊ ਵੀ ਸੀਗੇ, ਗੱਲ ਮੰਨਦੇ ਵੀ ਸੀਗੇ, ਕੰਮ ਕਰਦੇ ਵੀ ਸੀਗੇ, ਕਰਵਾਉਂਦੇ ਵੀ ਸੀਗੇ।
ਕਿੱਲੇ ਦੀ ਗੱਲ ਕਹੀ ਹੈ ਤੁਸੀਂ, ਕਦੀ ਢੀਂਡਸਾ ਸਾਹਿਬ ਦੇ ਮੈਂਬਰ ਪਾਰਲੀਮੈਂਟ ਹੁੰਦੇ, ਕਿਉਂਕਿ ਬਹੁਤ ਵੱਡੀ ਪਾਵਰ ਸੀ ਢੀਂਡਸਾ ਸਾਹਿਬ, ਉਹਨਾਂ ਨੂੰ ਜਦੋਂ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਹੁੰਦੀ ਸੀ ਤਾਂ ਸੰਗਰੂਰ ਜ਼ਿਲ੍ਹੇ ਦਾ ਮੁੱਖ ਮੰਤਰੀ ਮੰਨਿਆ ਜਾਂਦਾ ਸੀ ਕਿ ਉਹ ਐਜ ਏ ਮੁੱਖ ਮੰਤਰੀ ਵਾਂਗ ਵਿਚਰਦੇ ਨੇ। ਤੁਹਾਨੂੰ ਕਦੇ ਲੱਗਿਆ ਕਿ ਢੀਂਡਸਾ ਸਾਹਿਬ ਦੀ ਗਰਦਨ ਦੇ ਵਿੱਚ ਕਿੱਲਾ ਹੈ ਜਾਂ ਫਿਰ ਉਹਨਾਂ ਦੀ ਲੋਕਾਂ ਦੇ ਨਾਲ ਨਿਮਰਤਾ ਹੈ?
ਮੈਂ ਸਭ ਤੋਂ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਤੁਸੀਂ ਸੁਣੀਆਂ ਨਹੀਂ ਹੈ, ਸਮਝੀਆਂ ਨਹੀਂ ਹੈਗੀਆਂ। ਮੈਂ ਇੱਕੋ ਹੀ ਗੱਲ ਕਹੀ ਹੈ ਵੀ ਐਸੀ ਸ਼ਖਸੀਅਤ ਹੋਣੀ ਬਹੁਤ ਮੁਸ਼ਕਿਲ ਹੈ। ਐਡਾ ਸਾਊ ਬੰਦਾ, ਐਡਾ ਦਿਲਦਾਰ ਆਦਮੀ, ਐਡਾ ਗਰੀਬਾਂ ਦਾ ਮਤਲਬ ਮਸੀਹਾ। ਮੈਂ ਪਹਿਲਾਂ ਇਹੀ ਗੱਲ ਕਹੀ ਹੈ, ਤੁਸੀਂ ਮੈਨੂੰ ਉਲਟਾ ਉਹ ਸਵਾਲ ਕਰ ਦਿੱਤਾ ਦੁਬਾਰਾ, ਚਲੋ ਮੈਂ ਦੁਬਾਰਾ ਕਹਿ ਦਿੰਦਾ।
ਸਦੀਕ ਸਾਹਿਬ, ਕਈ ਵਾਰ ਹੁੰਦਾ ਨਾ ਪਾਵਰ ਦੇ ਵਿੱਚ ਬੰਦਾ ਹੁੰਦਾ ਹੈ, ਆਮ ਲੋਕਾਂ ਨੂੰ ਇਗਨੋਰ ਕਰ ਦਿੰਦਾ ਹੈ। ਚਲੋ ਜਿਹੜੇ ਕੋਈ ਅੱਜ ਕੱਲ੍ਹ ਕਲਚਰ ਵੀ ਚੱਲਦਾ, ਇੱਕ ਲਿਫਾਫਾ ਕਲਚਰ ਹੈ, ਉਹਨਾਂ ਨੂੰ ਜ਼ਿਆਦਾ ਨੇੜੇ ਲਾਇਆ ਜਾਂਦਾ ਹੈ। ਜਿਹੜੇ ਆਮ ਲੋਕ ਹੁੰਦੇ ਨੇ ਉਹ ਵਿਚਾਰੇ ਧੱਕੇ ਧੁੱਕੇ ਖਾ ਕੇ ਰੈਲੀਆਂ ਵਿੱਚ ਵਾਪਸ ਮੁੜ ਜਾਂਦੇ ਨੇ। ਢੀਂਡਸਾ ਸਾਹਿਬ ਨੇ ਕਦੀ ਇਹ ਨਹੀਂ ਸੋਚਿਆ ਆਪਣੇ ਵਰਕਰ ਨੂੰ ਵੀ? ਪਰਮਿੰਦਰ ਢੀਂਡਸਾ ਜਦੋਂ ਹੁਣ ਸੰਬੋਧਨ ਕਰਦੇ ਨੇ, ਮੈਂ ਖੁਦ ਦੇਖਿਆ, ਉਹ ਇਕੱਲੇ ਇਕੱਲੇ ਵਰਕਰ ਦਾ ਨਾਂ ਲੈ ਦਿੰਦੇ ਨੇ ਜਿਹੜੇ ਸਾਹਮਣੇ ਬੈਠੇ ਹੁੰਦੇ ਨੇ। ਕੀ ਇਦਾਂ ਦਾ ਗੁਣ sukhdev singh dhindsa ਵਿੱਚ ਵੀ ਸੀ?
ਜੇ ਉਹਨਾਂ ਵਿੱਚ ਗੁਣ ਨਾ ਹੁੰਦਾ ਤਾਂ ਇੰਨੀ ਉੱਚੀ ਅਹੁਦੇ ਤੇ ਕਿਉਂ ਪਹੁੰਚਦੇ? ਜੇ ਉਹਨਾਂ ਵਿੱਚ ਕੋਈ ਗੁਣ ਨਾ ਹੁੰਦਾ, ਉਹਨਾਂ ਵਿੱਚ ਗੁਣ ਨਾ ਹੁੰਦਾ, ਅੱਜ ਦੀ ਜਿਹੜੀ ਪਬਲਿਕ ਇੱਥੇ ਦੇਖੀਏ ਤੁਸੀਂ, ਕੱਲਾ ਸੰਗਰੂਰ ਨਹੀਂ, ਕੱਲਾ ਪੰਜਾਬ ਨਹੀਂ, ਹਰਿਆਣੇ ਦੇ ਲੋਕੀ, ਯੂਪੀ ਦੇ ਲੋਕੀ ਸਾਰੇ ਇੱਥੇ ਆਏ ਬੈਠੇ ਸੀਗੇ। ਉਹ ਸ਼ਖਸੀਅਤ ਸੀਗੀ ਤਾਂ ਹੀ ਆਏ ਬੈਠੇ ਸੀਗੇ, ਉਹਨਾਂ ਵਿੱਚ ਕੋਈ ਗੁਣ ਸੀਗਾ ਤਾਂ ਹੀ ਆਏ ਬੈਠੇ ਸੀਗੇ, ਉਹਨਾਂ ਵਿੱਚ ਕੋਈ ਗੁਣ ਸੀ ਤਾਂ ਹੀ ਉਹ ਇੰਨੇ ਉੱਚੇ ਅਹੁਦੇ 'ਤੇ ਪਹੁੰਚੇ ਸੀਗੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਸਾਡੀ ਇੱਕ ਛੋਟੀ ਜਿਹੀ ਸਾਂਝ ਇਹ ਵੀ ਸੀ, ਉਹ ਰਣਬੀਰ ਕਾਲਜ 'ਚ ਪੜ੍ਹੇ ਨੇ, ਮੇਰਾ ਛੋਟਾ ਭਰਾ ਵੀ ਰਣਬੀਰ ਕਾਲਜ 'ਚ ਪੜ੍ਹਿਆ। ਮੈਂ ਸੰਗਰੂਰ ਰਿਹਾ, ਮੈਂ 6 ਸਾਲ ਇੱਥੇ ਨੌਕਰੀ ਕੀਤੀ ਪਬਲਿਕ ਰਿਲੇਸ਼ਨ ਦੀ, ਮੈਂ ਡਰਾਮਾ ਇੰਸਪੈਕਟਰ ਰਿਹਾ। ਮੇਰਾ ਉਹਨਾਂ ਨਾਲ ਮੇਰਾ ਉਹਨਾਂ ਨਾਲ ਬਹੁਤ ਸੰਪਰਕ ਸੀਗਾ। ਉਸ ਤੋਂ ਮਗਰੋਂ ਜਦੋਂ ਉਹ ਸਿਆਸਤ ਦੇ ਵਿੱਚ ਆਏ ਨੇ, ਮੈਂ ਨੌਕਰੀ ਛੱਡ ਦਿੱਤੀ ਆ, ਉਦੋਂ ਉਹ ਮਿਨਿਸਟਰ ਬਣੇ ਨੇ, ਐਜੂਕੇਸ਼ਨ ਮਿਨਿਸਟਰ ਵੀ ਸੀਗੇ, ਟਰਾਂਸਪੋਰਟ ਮਿਨਿਸਟਰ ਵੀ ਸੀਗੇ। ਮੈਂ ਇੱਕ ਫਿਲਮ ਬਣਾਈ ਸੀਗੀ, ਉਹਦਾ ਮੈਂ ਟੈਕਸ ਮਾਫ ਕਰਾਉਣਾ ਸੀਗਾ। ਮੈਂ ਜਾ ਕੇ ਬੇਨਤੀ ਕੀਤੀ, ਮੈਂ ਕਿਹਾ ਜੀ ਮੇਰੀ ਫਿਲਮ।
ਮੈਂ ਇੱਕ ਨਹੀਂ, ਤੁਸੀਂ ਬਹੁਤ ਸਾਰੀਆਂ ਬਣਾਈਆਂ।
ਨਹੀਂ, ਜਿਹੜੀ ਪਹਿਲੀ ਬਣਾਈ ਸੀ, ਮੈਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ।
ਨਾਮ ਹੀ ਦੱਸ ਦਿਓ।
ਸੈਦਾ ਜੋਗਣ। ਹਾਂਜੀ, ਮੈਂ ਜਦੋਂ ਗਿਆ, ਮੈਂ ਕਿਹਾ ਜੀ ਮੇਰੀ ਇੱਕ ਫਿਲਮ ਦੇਖ ਲਵੋ। ਮੰਤਰੀ ਜੀ ਕੋਲ ਟਾਈਮ ਤਾਂ ਬਹੁਤ ਘੱਟ ਹੁੰਦਾ, ਪਰ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਕੇ ਉਹਨਾਂ ਨੇ ਕਿ ਅਸੀਂ ਥੀਏਟਰ ਦੇ ਵਿੱਚ ਚੰਡੀਗੜ੍ਹ ਟਿਕਟ ਦੇ, ਮੈਨੂੰ ਯਾਦ ਹੈ ਹੁਣ ਤੱਕ। ਪਰ ਇੱਕ ਮਿੰਟ ਜੀ, ਕੀ ਕੀ ਹੋ ਗਿਆ? ਇਹਨੂੰ ਥੱਲੇ ਪਿੱਛੇ ਕਰ, ਇਹਨੂੰ ਪਿੱਛੇ ਕਰ ਲਓ। ਮੇਰੀ ਬੇਨਤੀ ਇਹ ਹੈ ਵੀ ਕਾਕਾ ਜੀ ਛੋਟੇ ਜਿਹੇ ਸੀਗੇ, ਉਹ ਫਿਲਮ ਜਦੋਂ ਦੇਖ ਰਹੇ ਸੀਗੇ, ਢੀਂਡਸਾ ਸਾਹਿਬ ਨੂੰ ਤਾਂ ਬਹੁਤ ਅੱਛੀ ਲੱਗੀ। ਢੀਂਡਸਾ ਸਾਹਿਬ ਇੰਨੇ ਖੁਸ਼ ਹੋਏ ਨਾ, ਇਹ ਕਾਕਾ ਵਿੱਚੋਂ ਗੱਲਾਂ ਕਰੀ ਜਾਵੇ, ਉਹ ਜੀ ਮਿਹਰ ਮਿੱਤਰ ਆ ਗਿਆ, ਕਹਿੰਦੇ ਪਾਪਾ ਸੱਪ ਆਊਗਾ ਹੁਣ, ਸੱਪ ਆਊ। ਇਹਨਾਂ ਦੇ ਹੱਥ 'ਚ ਰੁਮਾਲ ਸੀਗਾ, ਇੱਕ ਅੱਖਾਂ ਪੂੰਝੀ ਕਹਿੰਦੇ ਹੱਸ ਹੱਸ ਕੇ। ਮਤਲਬ ਮੇਰੇ ਇੰਨੇ ਅੱਛੇ ਤਲੁਕਾਤ ਸੀਗੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਮੇਰੇ ਪਿੰਡ ਦੇ ਵਿੱਚ ਇੱਕ ਫੰਕਸ਼ਨ ਹੋਇਆ, ਉੱਥੇ ਮੈਂ ਸੀਗਾ। ਮੇਰੀ ਪੰਚਾਇਤ ਨੇ ਮੇਰਾ ਮਾਣ ਸਨਮਾਨ ਕਰਨ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿਤਾ, ਸਾਡੇ ਪਿੰਡ ਦਾ ਇੱਕ ਮੁੰਡਾ ਜੀ ਹੈ ਜੀ, ਉਹਦਾ ਵੀ ਮਾਣ ਕਰ ਦਿਓ। ਜਦੋਂ ਮੈਂ ਸਟੇਜ 'ਤੇ ਮੈਨੂੰ ਬੁਲਾਇਆ ਗਿਆ, ਮੈਂ ਚਲਾ ਗਿਆ। ਬਾਦਲ ਸਾਹਿਬ ਨੇ ਤਾਂ ਪੁੱਛ ਲਿਆ ਕੌਣ ਹੈ ਇਹ, ਪਰ ਢੀਂਡਸਾ ਸਾਹਿਬ ਨੇ ਕਿਹਾ, ਕਹਿੰਦੇ ਜੀ ਇਹ ਬਹੁਤ ਪਿਆਰਾ ਆਰਟਿਸਟ ਹੈ, Mohammad Sadiq ਇਹਦਾ ਨਾਮ ਹੈ, ਇਹੀ ਇਹਦਾ ਪਿੰਡ ਹੈ, ਇਹ ਪਬਲਿਕ ਰਿਲੇਸ਼ਨ 'ਚ ਵੀ ਰਿਹਾ, ਇਹ ਬਹੁਤ ਅੱਛਾ ਆਦਮੀ ਹੈ। ਇਹ ਮੈਂ ਢੀਂਡਸਾ ਸਾਹਿਬ ਨੂੰ ਭੁੱਲ ਨਹੀਂ ਸਕਦਾ, ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਹੋਰ ਦੱਸੋ।
ਤੁਸੀਂ ਇੱਕ ਫਿਲਮਾਂ ਦੀ ਗੱਲ ਕਰੀ ਹੈ, ਮੈਂ ਥੋੜਾ ਪਿੱਛੇ ਹਟ ਜਾਂਦਾ ਥੋੜਾ। ਸਦੀਕ ਸਾਹਿਬ, ਮੈਂ 2 ਮਿੰਟ ਹੋਰ ਲਵਾਂਗਾ ਤੁਹਾਡੇ। ਤੁਹਾਡਾ ਰੋਲ ਜਿਹੜਾ ਜੱਟ ਜਿਉਣਾ ਮੋੜ ਦੇ ਵਿੱਚ ਸੀਗਾ, ਉਸ ਤੋਂ ਬਾਅਦ ਵੀ ਕਿਰਦਾਰ ਨਿਭਾਏ ਗਏ, ਜਿਉਣਾ ਮੋੜ ਦੇ ਵਿੱਚ ਚਤਰੇ ਦਾ ਰੋਲ ਨਿਭਾਇਆ, ਪਰ ਉਹ ਰੋਲ ਦੇ ਵਿੱਚ ਜਾਨ ਨਹੀਂ ਪੈ ਸਕੀ ਜੋ Mohammad Sadiq ਨੇ ਕਿਰਦਾਰ ਕੀਤੇ ਜੱਟ, ਖਾਸ ਕਰ ਮੈਂ ਗੱਲ ਜੱਟ ਜਿਉਣਾ ਮੋੜ ਦੀ ਕਰ ਵੀ ਉੱਦਾਂ ਦਾ ਰੋਲ ਨਹੀਂ ਹੋ ਸਕਿਆ ਕਿਸੇ ਕੋਲੋਂ।
ਹਾਂ, ਉਹਦੇ ਵਿੱਚ ਕੀ ਸੀ ਮਤਲਬ?
ਹਾਂ ਨਾ, ਜਿਸ ਤਰ੍ਹਾਂ ਨਾਲ ਤੁਸੀਂ ਕੀਤਾ, ਉਹ ਦੁਬਾਰਾ ਕਿਰਦਾਰ ਬਣ ਨਹੀਂ ਸਕਿਆ।
ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਕਿਰਦਾਰ ਦੀ ਇਹ ਗੱਲ ਹੁੰਦੀ ਆ, ਇਹ ਸਾਰੀ ਡਿਊਟੀ ਡਾਇਰੈਕਟਰ ਸਾਹਿਬ ਦੀ ਹੁੰਦੀ ਹੈ। ਡਾਇਰੈਕਟਰ ਸਾਹਿਬ ਦੇਖਦੇ ਨੇ ਵੀ ਇਸ ਰੋਲ 'ਚ ਕਿਹੜਾ ਬੰਦਾ ਜਚੂਗਾ, ਕਿਹਦਾ ਮੂੰਹ ਮੱਥਾ ਆਇਆ ਜਿਹਾ। ਉਹ ਜਿੱਥੇ ਮੈਂ ਚਤਰਾ ਬਣਿਆ ਸੀ ਨਾ, ਤੇ ਮੈਨੂੰ ਲੋਕ ਚਤਰਾ ਹੀ ਸਮਝਦੇ ਸੀ।
ਚਲੋ, ਬਹੁਤ ਬਹੁਤ ਧੰਨਵਾਦ। ਸਦੀਕ ਸਾਹਿਬ ਸਾਡੇ ਨਾਲ ਸ਼ਰਧਾਂਜਲੀ ਸਮਾਗਮ ਦੇ ਵਿੱਚ ਜੁੜੇ ਸੀਗੇ, ਪਰ ਉਹ ਹੋਰ ਆਪਣੀ ਫਿਲਮ ਜਗਤ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਨੇ ਉਹ ਵੀ ਸਾਂਝੀਆਂ ਕਰਕੇ ਗਏ ਸੀ। ਤਾਂ ਤੁਸੀਂ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ, ਜਲਦੀ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਵਾਂਗੇ। ਧੰਨਵਾਦ।